ਕਿ ਨਵੇਂ ਸ਼ਹਿਰ ਦਾ ਕੁਝ ਨਹੀਂ ਹੋ ਸਕਦਾ, ਗੱਲਾਂ ਕਰਦੇ ਹਾਣੀ ਹਾਣੀ ਨਾਲ। ਨਵੇਂ ਸ਼ਹਿਰ ਦੇ ਟੋਏ ਤਾਂ ਭਰ ਗਏ ਨੇ ਮਿੱਤਰਾ, ਪਰ ਟੋਏ ਭਰੇ ਨੇ ਪਾਣੀ ਨਾਲ, ਟੋਏ ਭਰੇ ਨੇ ਪਾਣੀ ਨਾਲ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਰੇਲਵੇ ਰੋਡ ਤੇ ਮੌਜੂਦ ਹਾਂ। ਇਹ ਰੇਲਵਾ ਰੋਡ ਜਿਹਦੀ ਗੂੰਜ ਵਿਧਾਨ ਸਭਾ ਤੱਕ ਪੈਂਦੀ ਹੈ। ਮਾੜਾ ਸੁਣ ਲਿਓ, ਚੱਲ ਪਿਆ।
ਹਾਂਜੀ ਹਾਂਜੀ ਸਰ।
ਇਹ ਰੇਲਵਾ ਰੋਡ ਜਿਹਦੀ ਗੂੰਜ ਵਿਧਾਨ ਸਭਾ ਤੱਕ ਪੈਂਦੀ ਹੈ ਔਰ ਦੋ ਹਜ਼ਾਰ ਵੀਹ ਚੋਂ ਮੈਂ ਇਹਦੀ ਵੀਡੀਓ ਬਣਾਉਣੀ ਸ਼ੁਰੂ ਕੀਤੀ ਸੀਗੀ ਤੇ ਇਹਨੂੰ ਬਹੁਤ ਨੋਟਿਸ ਕੀਤਾ ਗਿਆ ਦੇਸਾਂ ਪਰਦੇਸਾਂ ਵਿੱਚ। ਔਰ ਹੁਣ ਮੀਂਹ ਪੈਣ ਤੋਂ ਬਾਅਦ ਇਹਦੇ ਉਹ ਦੇਖੀ ਦੇਖੀ ਉਹ ਦੇਖੀ ਦੇਖੀ ਮਾੜੀ ਗੱਡੀ ਇੱਧਰ ਨੂੰ ਲਾ। ਆਹ ਲਓ ਜੀ, ਹੈਂ ਤੁਹਾਨੂੰ ਮਾਹੌਲ ਦਿਖਾ ਦੇਣਾ ਕੀ ਬਣਦਾ। ਆਹ ਲੈ, ਇੱਕ ਤਾਂ ਟਰਾਲੀ ਓਵਰਲੋਡ, ਹਾਂ ਸਤਿ ਸ਼੍ਰੀ ਅਕਾਲ ਜੀ। ਇੱਕ ਤਾਂ ਟਰਾਲੀ ਓਵਰਲੋਡ, ਉੱਤੋਂ ਆ ਟੋਏ, ਪਾਣੀ ਆਵਾਗੌਣ। ਤਾਂ ਇਹ ਆ ਜੀ ਮੌਤ ਕਾ ਕੂਆ, ਇਹ ਬਣ ਗਿਆ ਮੌਤ ਕਾ ਕੂਆ। ਤਾਂ ਐਉਂ ਖਤਰਾ ਬਣਦਾ। ਇਹ ਤੁਹਾਨੂੰ ਤਸਵੀਰਾਂ ਦਿਖਾ ਦੇਣੀਆਂ, ਦੇਖਿਓ। ਇੱਕ ਤਾਂ ਟੋਏ ਬਹੁਤ ਡੂੰਘੇ ਆ, ਉੱਤੋਂ ਇਹਦੇ ਕੋਲ ਲਾਇਸੈਂਸ ਵੀ ਨਹੀਂ ਹੋਣਾ। ਆਹ ਦੇਖੋ ਕਿਵੇਂ ਜਹਾਜ਼ ਮੋੜਨ ਨੂੰ ਵੀ ਨਹੀਂ ਇੰਨਾ ਟਾਈਮ ਲੱਗਦਾ ਜਿੰਨਾ ਟਰਾਲੀ ਮੋੜਨ ਨੂੰ ਟਾਈਮ ਲੱਗ ਰਿਹਾ। ਪ੍ਰਵਾਸੀ ਬੰਦਾ ਕੋਈ ਚਲਾ ਰਿਹਾ ਔਰ ਲੋਡ ਦੇਖੋ ਕਿੰਨਾ ਜ਼ਿਆਦਾ, ਉੱਤੋਂ ਟੋਏ ਬਹੁਤ ਖਤਰਨਾਕ ਨੇ, ਡੂੰਘੇ ਡੂੰਘੇ ਟੋਏ ਨੇ। ਜੀ ਜੀ ਕਮੈਂਟ ਆ ਰਿਹਾ, ਕਹਿੰਦੇ ਨਾ ਤਾਂ ਫਿਰ ਪਿਛਲੀ ਸਰਕਾਰ ਵੇਲੇ ਕੁਝ ਹੋਇਆ, ਹੁਣ ਡਰੇ ਲੱਗਦਾ ਟਰਾਲੀ ਦਾ ਭਾਈ, ਮੌਤ ਦਾ ਕੂਆ ਫਿਰਦਾ ਸੜਕ ਤੇ। ਨਾ ਤਾਂ ਪਿਛਲੀ ਸਰਕਾਰ ਨੇ ਕੱਖ ਕੀਤਾ, ਪਿਛਲੇ ਜਿਹੜੇ ਲੀਡਰ ਸੀਗੇ, ਤੇ ਨਾ ਹੁਣ ਵਾਲੇ। ਆਹ ਲੈ, ਔਰ ਦੇਖੋ ਕਿੱਦਾਂ ਬੀਂਗਾ ਧੜਿੰਗਾ ਜਿਹਾ ਹੋਇਆ। ਮੈਂ ਭਰਾਵਾ ਪਹਿਲਾਂ ਮੋਹਰੇ ਹੋ ਜਾਵਾਂ। ਤਾਂ ਇਹ ਹਾਲਾਤ ਨੇ, ਇਸ ਕਰਕੇ ਰੇਲਵੇ ਰੋਡ ਤੇ ਟ੍ਰੈਫਿਕ ਹੋ ਜਾਂਦਾ। ਆਹ ਟੋਇਆ,
ਪਰੇ ਪਰੇ ਰੱਖ ਲੈ ਜਿਹੜਾ, ਪਰੇ ਪਰੇ ਚੱਕਾ ਵੀ।
ਜਦੋਂ ਕੋਈ ਵੱਡੀ ਗੱਡੀ ਲੰਘਦੀ ਹੈ ਦੁਕਾਨਾਂ ਵਾਲਿਆਂ ਨੂੰ ਬਾਹਰ ਆਉਣਾ ਪੈਂਦਾ, ਇਹ ਕਹਿਣ ਲਈ ਕਿ ਪਰੇ ਪਰੇ ਰੱਖ ਲਈ। ਸੋ ਜਿਹੜੇ ਕੁਝ ਲੀਡਰ ਕਹਿੰਦੇ ਕਿ ਟੋਏ ਹੀ ਆ ਫਿਰ ਕੀ ਹੋਇਆ, ਤਾਂ ਉਹਨਾਂ ਨੂੰ ਦੱਸ ਦਿਆ ਦੇਖੋ ਟੋਇਆਂ ਕਰਕੇ ਕਿਵੇਂ ਟ੍ਰੈਫਿਕ ਲੱਗ ਜਾਂਦਾ। ਤਾਂ ਇਹ ਹਾਲਾਤ ਦੋ ਹਜ਼ਾਰ ਵੀਹ ਤੋਂ ਜਦੋਂ ਤੋਂ ਅਸੀਂ ਦਿਖਾਣੇ ਸ਼ੁਰੂ ਕੀਤੇ ਆ, ਉਸ ਤੋਂ ਬਾਅਦ ਵੱਧ ਤੋਂ ਬੱਤਰ ਹੀ ਹੁੰਦੇ ਜਾ ਰਹੇ ਆ। ਤੁਹਾਨੂੰ ਹੁਣ ਪੂਰਾ ਮਾਹੌਲ ਦਿਖਾ ਦੇਣਾ। ਲਓ ਜੀ, ਕਮੈਂਟ ਵੀ ਆਉਣ ਲੱਗ ਪਏ।
ਆ ਰੁਲ ਗਿਆ ਰੋਡ ਕਹਿੰਦੇ ਭਾਜੀ, ਅੱਜ ਦਾ ਰੁਲਿਆ ਤਾਂ ਕਈ ਹੌਲੀ ਹੌਲੀ ਜਾਣਾ। ਗੱਡੀ ਵੀ ਅੱਜ ਛੋਟੀ ਆ, ਕਿਤੇ ਹੋਰ ਇਹਨੂੰ ਉੱਬੜ ਕੇ ਬਾਹਰ ਡਿੱਗੀ ਹੈ। ਕਹਿੰਦੇ ਸ਼ਰਮ ਆਉਣੀ ਚਾਹੀਦੀ ਸਰਕਾਰਾਂ ਨੂੰ, it is development of. ਚਲੋ ਪੰਜਾਬ ਬਾਰੇ ਤਾਂ ਕਹਿ ਨਹੀਂ ਸਕਦੇ ਵਿਸ਼ਾਲ ਜੀ, ਇਹ ਨਵਾਂ ਸ਼ਹਿਰ ਦਾ ਹਾਲ ਦੇਖ ਲਓ, ਇਹ ਤਾਂ ਸਾਡੇ ਦੇਖਦੇ ਦੇਖਦੇ ਹੀ ਆ ਨਾ। ਉਹ ਤੁਹਾਡੀ ਨੂੰ ਇਹ ਤਾਂ ਰੋਲਰ ਕੋਸਟਰ ਲੱਗਦਾ, ਇਹ ਤਾਂ ਗੱਡੀ ਕ੍ਰੇਜ਼ੀ ਕਾਰ ਵਾਂਗੂ ਘੁੰਮਦੀ ਆ। ਔਰ ਇੱਥੇ ਇੰਟਰਲੋਕ ਜਿਹੜੇ ਪਏ ਆ ਉਹ ਬਾਜਾਂ ਮਾਰਦੇ ਆ। ਟੋਏ ਵੀ ਕਹਿੰਦੇ ਕਿ ਜ਼ਾਲਮੋ ਕੁਛ ਤਾਂ ਕਰੋ ਸਾਡਾ ਇਲਾਜ ਜ਼ਾਲਮੋ। ਟੋਏ ਇੱਕ ਦੂਜੇ ਨਾਲ ਗੱਲਾਂ ਕਰਦੇ, ਕਹਿੰਦੇ ਭਾਈ ਤੈਨੂੰ ਪੂਰਤਾ, ਦੂਜਾ ਕਹਿੰਦਾ ਮੈਨੂੰ ਕਾਹਨੂੰ ਪੂਰਿਆ, ਪਾਣੀ ਆ ਮੇਰੇ ਵਿੱਚ। ਪਹਿਲਾ ਕਹਿੰਦਾ ਅੱਛਾ ਮੇਰੇ 'ਚ ਤਾਂ ਮੱਛਰ ਵੀ ਆ ਗਏ। ਕਹਿੰਦਾ ਸ਼ਹਿਰ ਦੇ ਲੋਕਾਂ ਨੂੰ ਤੰਗ ਕਰੂਗੇ। ਉਹ ਕਹਿੰਦੇ ਸ਼ਹਿਰ ਦੇ ਲੋਕਾਂ ਨੂੰ ਤੰਗ ਕਰਨਾ, ਲੀਡਰਾਂ ਨੂੰ ਕਿਉਂ ਨਹੀਂ ਤੰਗ ਕਰਦੇ? ਕਹਿੰਦੇ ਉਹਨਾਂ ਕੋਲ ਵੱਡੀਆਂ ਗੱਡੀਆਂ, ਹਾਏ ਡਿਫੈਂਡਰ ਲੈਣ ਨੂੰ ਫਿਰਦੇ ਆ। ਤੇ ਆਹ ਹਿਸਾਬ ਕਿਤਾਬ ਹੈ ਜੀ, ਪਾਣੀ ਪਾਣੀ ਹੋ ਗਿਆ ਸ਼ਹਿਰ। ਨਾ ਜਿਹੜਾ ਪਾਣੀ ਪੈਪਾਂ ਚੋਂ ਲੀਕ ਹੁੰਦਾ ਉਹਨੂੰ ਕਿਸੇ ਤਰੀਕੇ ਸੁਚਾਰੂ ਢੰਗ ਨਾਲ ਚਲਾਇਆ ਜਾਂਦਾ, ਨਾ ਜਿਹੜਾ ਮੀਂਹ ਦਾ ਪਾਣੀ ਹੈ ਉਹ ਕਿਸੇ ਵਰਤੋਂ ਚ ਆਉਂਦਾ, ਚਿੱਕੜ ਹੀ ਚਿੱਕੜ ਹੋ ਜਾਂਦਾ ਹੈ, ਗਾਰਾ ਹੀ ਗਾਰਾ ਹੈ। ਮੈਂ ਪਹਿਲਾਂ ਵੀ ਇੱਕ ਸ਼ੇਰ ਬੋਲਿਆ ਸੀ, ਮੀਂਹ ਪੈਂਦਾ ਘੰਟੇ ਦਾ ਨਜ਼ਾਰਾ, ਮੁੜ ਕੇ ਗਾਰਾ ਹੀ ਗਾਰਾ। ਔਰ ਵੈਸੇ ਵੀ ਮੀਂਹ ਨੇ ਤੁਸੀਂ ਦੇਖੋ, ਹਾਂ ਸਹੀ ਗੱਲ ਹੈ ਜੀ, ਅਜਮੇਰ ਕਹਿੰਦੇ ਟੋਇਆਂ 'ਚ ਸੜਕ ਲੱਭੋ, ਸੜਕਾਂ 'ਚ ਟੋਏ ਨਹੀਂ, ਟੋਇਆਂ 'ਚ ਸੜਕ ਹੈ ਥੋੜੀ ਬਹੁਤ, ਉੱਤੇ ਵੀ ਗਾਰਾ, ਥੱਲਿਓਂ ਨਿਕਲਦਾ ਕਈ ਵੇਲੇ ਫੁਆਰਾ, ਫੁਆਰਾ ਵੀ ਨਿਕਲਦਾ ਕਈ ਵੇਲੇ ਥੱਲੇ ਬਬਲਸ ਨਿਕਲਦੇ ਆ। ਇਹ ਤੋਂ ਮੋਹਰੇ ਕੱਢ ਲਾ, ਜਾਨਲੇਵਾ ਹੀ ਆ ਇਹ। ਉਹਦੇ ਕੋਲ ਮੈਨੂੰ ਲੱਗਦਾ ਲਾਇਸੈਂਸ ਲਸੂੰਸ ਵੀ ਨਹੀਂ ਹੋਣਾ, ਲੱਗਦਾ, ਸ਼ੱਕ ਆ ਮੇਰਾ, ਮੈਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ। ਆਹ ਲੈ ਕਿੰਨੇ ਮਰਲੇ ਘੇਰੇ ਆ ਨੇ। ਇਹਦੇ ਨਾਲ ਇੱਕ ਹੈਲਪਰ ਵੀ ਭੇਜੋ ਇਦਾਂ ਦੀ ਗੱਡੀ ਨਾਲ, ਜਿਹੜਾ ਦੱਸੀ ਜਾਵੇ ਅੱਗੇ ਰਾਹ ਹੈਗਾ ਕਿ ਪਿੱਛੇ ਨਹੀਂ ਆ। ਸਰ ਅਸੀਂ ਅੱਜ ਅਸੀਂ ਰੋਡ ਤੇ ਵਾਰ-ਵਾਰ ਡਿੱਗਣੋਂ ਬਚੇ। ਦੇਖੋ ਅਸਲ 'ਚ ਰੋਡ ਤੋਂ ਡਿੱਗਣੋਂ ਲੋਕ ਨਹੀਂ ਬਚਦੇ, ਜਿਹੜੇ ਲੀਡਰ ਆ ਉਹ ਕਿਰਦਾਰੋਂ ਡਿੱਗੇ ਹੋਏ ਆ। ਜੇ ਲੀਡਰਾਂ ਦੇ ਕਿਰਦਾਰ ਹੁੰਦੇ ਤਾਂ ਤੁਹਾਨੂੰ ਇਹ ਝੱਲਣਾ ਨਾ ਪੈਂਦਾ। ਇੱਕ ਮੈਂ ਹੋਰ ਬੇਨਤੀ ਕਰਦੇ ਹਾਂ, ਇਕੱਲਾ ਇਸ ਰੋਡ ਦਾ ਹਾਲ ਨਹੀਂ, ਰਾਹੋਂ ਰੋਡ, ਕਰਿਆਮ ਰੋਡ ਔਰ ਗੜਸ਼ੰਕਰ ਰੋਡ, ਸਾਰੇ ਹੀ ਜਿੰਨੇ ਰੋਡਸ ਆ ਉਹ ਬਿਖਰੇ ਪਏ ਆ, ਖਿਲਰੇ ਪਏ ਆ। ਲੈ ਜੀ ਮਾੜੀ ਜੀ ਸੜਕ ਆ ਗਈ, ਵਾਹ ਜੀ ਵਾਹ। ਤੇ ਵਿਸ਼ਾਲ ਸ਼ਰਮਾ ਕਹਿ ਰਹੇ ਨੇ ਕੀ ਬਣੂ ਨਵੇਂ ਸ਼ਹਿਰ ਦਾ। ਸਨੀ ਜੇਰੀਆ ਕਹਿ ਰਹੇ ਨੇ ਰੋਡ ਬੈਨ ਕਰ ਦੋ, ਰਲ ਮਿਲ ਕੇ ਸਭ ਆਪ ਹੀ ਕੰਮ। ਲੈ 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 ਕਿਹੜੀਆਂ ਗੱਲਾਂ ਕਰਦੇ ਯਾਰ, ਧਰਨਾ ਲਾਇਆ ਹੀ ਸੀ ਇੱਕ ਵਾਰੀ, ਉਦਣ ਕਹਿੰਦੇ ਚੱਲੇ ਆ ਜੀ ਅਸੀਂ ਸਿੱਧਾ ਹੀ ਮੰਤਰੀ ਸਾਹਿਬ ਕੋ। ਹੁਣ ਮੈਂ ਕੀ ਕਹਾਂ, ਆ ਲੈ ਤੁਹਾਡੀ ਨੂੰ, ਉਹ ਤੁਹਾਡੀ ਨੂੰ ਬਈ ਇੱਕ ਗੱਲ ਹੈ, ਜੇ ਗੋਰੇ ਇੱਥੇ ਆ ਜਾਣ ਉਹ ਇਹਦਾ ਕੋਈ ਨਾ ਕੋਈ ਡਿਜ਼ਾਈਨ ਕਰਕੇ ਇਹ ਤੋਂ ਹੀ ਪੈਸੇ ਕਮਾਉਣਾ ਕਮਾਉਣ ਦੀ ਤਰੀਕੇ ਲੱਭ ਲੈਣ ਕਿ ਕਹਿਣਗੇ ਇੱਥੇ ਫੋਟੋ ਖਿਚਾਓ। ਇਹ ਵਿਰਸਾ ਵਿਰਾਸਤ ਬਣਾ ਦੇਣਾ। ਉਹ ਕਹਿਣਾ ਲਓ ਜੀ ਹੈਰੀਟੇਜ, ਇਹ ਪੁਰਾਣਾ ਰੋਡ, ਸਦੀਆਂ ਸਾਲ ਪੁਰਾਣਾ ਰੋਡ, ਪਰ ਲੋਕਾਂ ਦੇ ਦੁੱਖ ਪੁਰਾਣੇ ਨੇ, ਕੌਣ ਸਮਝਦਾ, ਕੌਣ ਜਾਣਦਾ ਕਿਸੇ ਦੇ ਦਿਲ ਦੀ ਪੀੜ। ਆਹ ਲੈ ਦੇਖ ਤਾਂ ਦੁਕਾਨਦਾਰਾਂ ਦੇ ਮੁੜ ਮੁੜ ਕੇ ਛਿੱਟੇ ਪੈਂਦੇ ਆ। ਉਹ ਖਿਡੌਣੇ ਵਾਲੀ ਦੁਕਾਨ ਆ, ਉਹਦੇ ਬਾਹਰ ਕਿੰਨਾ ਪਾਣੀ ਆ। ਕਿਸੇ ਦੀ ਦੁਕਾਨ 'ਚ ਵੜਨ ਤੋਂ ਪਹਿਲਾਂ ਲੋਕੀ ਸੌ ਵਾਰ ਸੋਚਦੇ ਆ ਜਾਈਏ ਕਿ ਨਾ ਜਾਈਏ। ਦੁਕਾਨਦਾਰਾਂ ਦਾ ਕੰਮ ਅੱਧਾ ਰਹਿ ਗਿਆ। ਇਹ ਦੁਕਾਨਦਾਰਾਂ ਦੀ ਪੀੜ ਲੈ, ਜਿੰਨੀਆਂ ਦੁਕਾਨਾਂ ਸਾਰਿਆਂ ਦੇ ਮੂਹਰੇ ਪਾਣੀ ਖੜਾ। ਇਹ ਇਕੱਲਾ ਮੀਂਹ ਕਰਕੇ ਨਹੀਂ, ਸੀਵਰੇਜ ਕਰਕੇ ਵੀ ਆ। ਜਿਹੜੇ ਤੁਹਾਨੂੰ ਇਹ ਪਾਰਟਿਕੂਲਰ ਜਗ੍ਹਾ ਤੇ ਮੈਂ ਦਿਖਾਇਆ ਕਿ ਟਰਾਲੀ ਮੁੜਨੀ ਬਹੁਤ ਔਖੀ ਸੀ, ਉੱਥੇ ਹਮੇਸ਼ਾ ਹੀ ਪਾਣੀ ਰਹਿੰਦਾ, ਚੱਤੋ ਪੈਰ ਪਾਣੀ ਰਹਿੰਦਾ। ਉਹਦਾ ਕਾਰਨ ਇਹ ਆ ਕਿ ਸੀਵਰੇਜ ਵੀ ਲੀਕ ਕਰਦਾ ਰਹਿੰਦਾ, ਟੂਟੀਆਂ ਵੀ ਨਹੀਂ ਠੀਕ ਹੁੰਦੀਆਂ। ਉਦੋਂ ਦੁਕਾਨਦਾਰਾਂ ਦੀ ਗੱਲ ਕਰਾਈ ਸੀ ਤੁਹਾਡੇ ਨਾਲ, ਉਹ ਕਹਿੰਦੇ ਦੋ ਹਜ਼ਾਰ ਰੁਪਇਆ ਲੈ ਗਏ ਪਰ ਹੱਲ ਕੋਈ ਨਹੀਂ ਹੋਇਆ। ਫਿਰ ਬਦਬੂ ਵੀ ਆਉਂਦੀ ਹੈ ਕਿਉਂਕਿ ਨਿਕਾਸੀ ਦਾ ਕੋਈ ਰਾਹ ਨਹੀਂ। ਲੈ ਆਹ ਦੇਖ ਲਓ, ਹੌਲੀ ਹੌਲੀ ਚੱਲਣ ਦੋ, ਚੱਲਣ ਦੋ, ਗੱਡੀ ਚੱਲਣ ਦੋ ਜੀ, ਨਿਕਾਸੀ ਦਾ ਵੀ ਕੋਈ ਰਾਹ ਹੈ ਨਹੀਂ। ਆਹ ਲੈ ਕਰ ਲਓ ਤੁਹਾਡਾ ਕੈਨੇਡਾ ਅਮਰੀਕਾ ਰੀਸ ਸਾਡੀ। ਸੁਖਬੀਰ ਬਾਦਲ ਦੀ ਗੱਲ ਸੱਚੀ ਹੈ, ਕਹਿੰਦਾ ਪਾਣੀਆਂ 'ਚ ਗੱਡੀਆਂ ਚੱਲੂਗੀਆਂ, ਚਲਾਤੀਆਂ ਕਿ ਨਹੀਂ? ਆਹ ਲੈ ਆਹ ਇੰਟਰਲੋਕ ਹੌਲੀ ਹੌਲੀ ਕਰੀ। ਇਹ ਆਵਾਜ਼ਾਂ ਮਾਰਦੇ, ਕਹਿੰਦੇ ਸਾਡੇ ਤੋਂ ਵੀ ਕੁਛ ਲੈ ਲਓ ਕੰਮ, ਕਿ ਸਾਨੂੰ ਇੱਥੇ ਸੁੱਕਣੇ ਹੀ ਪਾਉਣ ਲਈ ਰੱਖਿਆ। ਲੈ ਇਹ ਮੇਰੇ ਖਿਆਲ ਮਈ ਮਹੀਨੇ ਦੀ ਗੱਲ ਹੈ, ਮਈ ਮਹੀਨੇ ਤੋਂ ਇੱਥੇ ਹੀ ਪਏ ਆ। ਇਹ ਇੰਟਰਲੋਕ ਵੀ ਆਵਾਜ਼ਾਂ ਮਾਰਦੇ, ਕਹਿੰਦੇ ਲੈ ਜਾਓ ਸਾਨੂੰ ਜਾਂ ਕਿਸੇ ਲਾ ਦਿਓ, ਸਾਨੂੰ ਕਾਹਨੂੰ ਰਾਹ 'ਚ ਰੋੜਾ ਬਣਾ ਕੇ ਖੜਾ ਕੀਤਾ, ਲੋਕੀ ਦੇਖਦੇ ਸਾਨੂੰ ਗਾਲਾਂ ਕੱਢਦੇ ਆ। ਉਹ ਕਹਿੰਦੇ ਗਾਲਾਂ ਕੱਢਦੇ ਲੀਡਰਾਂ ਨੂੰ ਪਰ ਲੱਗਦੀਆਂ ਸਾਨੂੰ। ਆਹ ਲੈ, ਆਹ ਲੈ, ਲੈ ਉਹ ਵੀ ਦੇਖੋ, ਆ ਤੁਹਾਡੇ ਵਾਰੇ ਵਾਰੇ ਜਾਈਏ। ਆ ਲੈ, ਆ ਲੈ ਆ ਇੰਟਰਲੋਕ। ਇੱਕ ਦੂਜੇ ਨਾਲ ਗੱਲਾਂ ਕਰਦੇ, ਕਹਿੰਦੇ ਫੇਰ ਆ ਗਿਆ ਸੂਰੀ, ਦਿਖਾਊਗਾ ਸਾਨੂੰ, ਫੇਰ ਕਮੈਂਟ ਆਉਣੇ ਵਾਲੇ। ਸੂਰੀ ਸਾਹਿਬ ਲਵ you ਆ, ਗੜ੍ਹ ਸ਼ੰਕਰ ਦਾ ਹਾਲ ਵੀ ਦਿਖਾ ਦਿਓ, ਜੰਗਲ ਲਾਅ ਹੈ, ਕੋਈ ਨਹੀਂ ਸੁਣਦਾ। ਭਾਜੀ ਜਦੋਂ ਪੰਜਾਬ ਦਾ ਸਾਡਾ ਸੀਐਮ ਨਵੇਂ ਸਾਲ ਤੇ ਕ੍ਰਿਕਟ ਮੈਚ ਦੇਖਣ ਦੇਖੋ ਕਿੱਥੇ ਗਏ ਹੋਏ ਆ, ਉਧਰੋਂ ਡੱਲੇਵਾਲ ਸਾਹਿਬ ਬੈਠੇ ਭੁੱਖ ਹੜਤਾਲ ਤੇ, ਉਧਰੋਂ ਹਾਲਾਤ ਕਿਹੋ ਜਿਹੇ ਆ, ਇਹ ਤੁਹਾਨੂੰ ਤੁਸੀਂ ਦੇਖੋ। ਕੀ ਕਿਹਾ ਸੀ ਸਰ ਨੇ, ਸੀਐਮ ਸਾਹਿਬ ਨੇ, ਕਿ ਚੁੱਲ੍ਹਿਆਂ 'ਚ ਘਾਹ ਆ, ਮੈਂ ਚਾਹੁੰਦਾ ਕਿ ਚੁੱਲ੍ਹਿਆਂ 'ਚ ਅੱਗ ਹੋਵੇ ਤੇ ਰੋਜ਼ਗਾਰ ਹੋਵੇ। ਹੁਣ ਤੁਸੀਂ ਦੇਖੋ ਆ, ਮੈਂ ਕਹਿੰਦਾ ਕੋਈ ਕਿਸੇ ਨੌਜਵਾਨ ਨੂੰ ਦੇ ਦਿਓ ਟੈਂਡਰ, ਬਣਾ ਦੇਵੇ ਸੜਕ, ਉਹਦਾ ਵੀ ਰੋਜ਼ਗਾਰ ਹੋਵੇ। ਜਿਹੜੇ ਲੋਕ ਬੇਰੋਜ਼ਗਾਰ ਕੀ ਦਿਹਾੜੀਆਂ ਵਾਲੇ, ਉਹਨਾਂ ਨੂੰ ਦਿਹਾੜੀ ਵੀ ਮਿਲੇ ਨਾ, ਕੰਮ ਨਹੀਂ ਹੋਣਾ। ਜਿਹੜੀ ਚੀਜ਼ ਵਿਧਾਨ ਸਭਾ ਤੱਕ ਚੱਕੀ ਗਈ ਹੈ, ਜਿਹੜੀ ਲੋਕ ਜਿਹੜੀ ਡਿਮਾਂਡ ਪੂਰੇ ਸ਼ਹਿਰ ਦੇ ਲੋਕਾਂ ਦੀ, ਉਹ ਕਿਉਂ ਨਹੀਂ ਪੂਰੀ ਕੀਤੀ ਜਾਂਦੀ? ਵੱਡੇ ਸਵਾਲ ਤਾਂ ਇਹ ਨੇ ਨਾ। ਇਕੱਲੀ ਇਹ ਨਹੀਂ, ਬਾਕੀ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਇਹ ਤਾਂ ਨਜ਼ਰ ਆਉਂਦੀਆਂ ਨਾ, ਹਿਡਨ ਚੀਜ਼ਾਂ ਬਹੁਤ ਸਾਰੀਆਂ ਨੇ ਜਿਨ੍ਹਾਂ ਨੂੰ ਅਸੀਂ ਡੇ ਲਾਈਫ 'ਚ ਪੁੱਟ ਅਪ ਕਰਦੇ ਰਹਿੰਦੇ ਹਾਂ, ਲੇਕਿਨ ਫਿਰ ਕਈ ਵੇਲੇ ਉਹ ਨਜ਼ਰ ਨਹੀਂ ਆਉਂਦੀਆਂ, ਜਿਹਦੇ ਕਰਕੇ ਗੱਲ ਉਸ ਪੱਧਰ ਤੇ ਚੱਕਰ ਚੱਕੀ ਨਹੀਂ ਜਾਂਦੀ। ਤਾਂ ਪ੍ਰਸ਼ਾਸਨ ਦੀ ਇੱਕ ਸ਼ਲਾਘਾ ਬਣਦੀ ਹੈ ਜੀ, ਜਿਵੇਂ ਨੋ ਪਾਰਕਿੰਗ ਦੇ ਬੋਰਡ ਲਗਾ ਦਿੱਤੇ ਆ, ਅਵੇਅਰਨੈਸ ਪੂਰੀ ਕੀਤੀ ਗਈ ਹੈ ਔਰ ਪੋਲ ਲਾ ਦਿੱਤੇ ਗਏ ਆ। ਕੋਠੀ ਰੋਡ ਤੇ ਜਦੋਂ ਤੁਸੀਂ ਐਂਟਰ ਹੁੰਦੇ ਨਹਿਰੂ ਗੇਟ ਤੋਂ, ਚੰਡੀਗੜ੍ਹ ਚੌਂਕ ਤੋਂ, ਤਾਂ ਜਿਹੜੀ ਉਹ ਐਂਟਰੀ ਬੰਦ ਕੀਤੀ ਉਹਨਾਂ ਕਾਫੀ ਰਾਹਤ ਹੈ। ਆਪਾਂ ਇੱਕ ਵਾਰੀ ਮਾੜਾ ਜਿਹਾ ਬਾਬਾ ਸਾਹਿਬ ਅੰਬੇਦਕਰ ਜੀ ਦੇ ਪ੍ਰਤਿਮਾ ਵੱਲ ਜਾਣਾ। ਹਨੇਰਾ ਹਨੇਰਾ ਸੀਗਾ ਇੰਨੀ ਜਗ੍ਹਾ 'ਚ, ਜੇ ਦੁਕਾਨਾਂ ਵਾਲਿਆਂ ਦੀ ਲਾਈਟ ਨਾ ਹੋਵੇ ਸ਼ਹਿਰ ਤਾਂ ਐ ਲੱਗੇ ਕਿ ਹਨੇਰੇ 'ਚ ਵੱਸਦਾ, ਘੁੱਪ ਹਨੇਰਾ ਹੋ ਜਾਂਦਾ, ਸਟਰੀਟ ਲਾਈਟ ਕੋਈ ਕੋਈ ਜਗਦੀ ਆ। ਮੈਂ ਵੀ ਵੈਸੇ ਸਵਾਲ ਪੁੱਛਿਆ ਸੀ, ਪਰ ਮੈਂ ਕਿਹਾ ਜੀ ਆਲੇ ਇੱਕ ਮਿੰਟ ਧਿਆਨ ਨਾਲ, ਬਹੁਤ ਡੂੰਘਾ ਟੋਇਆ ਵੀ ਛੋਟੀ ਗੱਡੀਆਂ ਵਾਲੇ ਦਾ ਤਾਂ ਬਹੁਤ ਬੁਰਾ ਹਾਲ ਹੁੰਦਾ ਹੋਣਾ, ਟੂ ਵੀਲਰ ਵਾਲਾ ਦਾ ਕੀ ਹਾਲ ਹੁੰਦਾ ਹੋਊਗਾ, ਸਿੱਧਾ ਜਾਣਾ। ਮੈਂ ਇੱਕ ਵੈਸੇ ਇੱਕ ਦਿਨ ਸਵਾਲ ਪੁੱਛਿਆ ਵੀ ਸੀ, ਮੈਂ ਕਿਹਾ ਆਨਲਾਈਨ ਚਲਾਨ ਤਾਂ ਹੋਣ ਲੱਗ ਪਏ ਆ, ਇਹ ਲਾਈਟਾਂ ਵੀ ਚਲਾ ਦਿਓ। ਅੱਲਾ ਤੁਹਾਡੀ ਆਹ ਲਓ ਜੀ, ਘੁੱਪ ਹਨੇਰਾ ਹੋ ਗਿਆ। ਰੱਬ ਕਹਿੰਦਾ ਤੂੰ ਬੋਲ ਤਾਂ ਸਹੀ, ਮੈਂ ਸੱਚ ਦਿਖਾਉਣਾ। ਆ ਲੈ ਮਿੰਟੋ ਮਿੰਟੀ ਘੁੱਪ ਹਨੇਰਾ ਹੋ ਗਿਆ,
ਜਿਹੜੀਆਂ ਜਾਗਦੀਆਂ ਸੀ ਉਹ ਵੀ ਬੰਦ।
ਜਗਦੀਆਂ ਜਿਹੜੀਆਂ ਉਹ ਵੀ ਬੁਝ ਗਈਆਂ। ਆ ਲੈ ਆ ਵੀ ਵਿਚਾਰੀਆਂ ਤਰਸਦੀਆਂ, ਕਹਿੰਦੀਆਂ ਸਾਨੂੰ ਵੀ ਜਗਾਓ, ਸਾਡੇ ਵੀ ਐਨਕ ਲਾਓ। ਲਾਲ ਹਰੀ ਪੀਲੀ ਬੁਰੇ ਹਾਲ ਨੇ। ਆ ਲੈ ਆ ਲੈ, ਰੱਬ ਕਹਿੰਦਾ ਤੂੰ ਸੱਚ ਦਿਖਾ ਪੁੱਤ, ਮੈਂ ਤੇਰੇ ਨਾਲ ਆ। ਲਓ ਜੀ, ਕਿਹੜਾ ਮਾਰਗ ਅਜਿਹਾ ਜਿੱਥੇ ਨਹੀਂ ਕੋਈ ਟੋਇਆ, ਇਸੇ ਕਰਕੇ ਤਾਂ ਮੇਰਾ ਦਿਲ ਰੋਇਆ। ਆਉਣ ਲੱਗੀ ਲਾਈਟ ਕਿ ਨਹੀਂ? ਇਹ ਕਿੱਥੇ ਆਉਂਦੀ, ਕਾਹਨੂੰ ਆਉਂਦੀ ਲਾਈਟ? ਓ ਨੋ, ਨਵੇਂ ਜੰਮੇ ਬੱਚੇ ਵੀ ਕਹਿੰਦੇ ਆ। ਫਿਰ ਉੱਥੇ ਆ ਕੇ ਜਿੱਥੇ ਪਹਿਲਾਂ ਸੀਗੇ। ਆਹ ਦਿਖਾ, ਦੇਖੋ ਹੁਣ ਕਈਆਂ ਨੇ ਛੁੱਟੀ ਵੇਲੇ ਘਰਾਂ ਨੂੰ ਜਾਣਾ ਔਰ ਕਈ ਸਾਲਾਂ ਤੋਂ ਚੂਲ ਵਿੰਗੀ ਆ, ਇਹ ਚੂਲ ਸਿੱਧੀ ਨਹੀਂ ਕਰ ਹੁੰਦੀ। ਆ ਦੇਖੋ ਤਾਂ ਕਿੰਨਾ ਪਾਣੀ, ਆਉਂਦੇ ਜਾਂਦਿਆਂ ਦੇ ਛੱਟੇ ਪੈਂਦੇ ਆ। ਆਹ ਲੈ ਸਾਰਾ ਹੀ ਭਰਿਆ ਪਿਆ, ਬੁਰੇ ਹਾਲ। ਪਰ ਪਰਦੇਸਾਂ ਜਿਹੜੇ ਬੈਠੇ ਉਹ ਆਨੇ ਬਹਾਨੇ ਸ਼ਹਿਰ ਦੇਖ ਲੈਂਦੇ, ਅਸੀਂ ਮਾੜੇ ਹਾਲ ਦਿਖਾਉਂਦੇ ਆ, ਉਹ ਕਹਿੰਦੇ ਵਾਹ ਜੀ ਵਾਹ, ਗੱਲ ਬਣ ਗਈ, ਪੁਰਾਣੇ ਦਿਨ ਯਾਦ ਆ ਗਏ। ਹਾਏ ਇੱਕ ਇੱਥੇ ਵੀ ਟੋਇਆ ਸੀ ਨਾ ਬੱਸ ਅੱਡੇ ਦੇ ਬਿਲਕੁਲ ਬਾਹਰ ਨਿਕਲਦੇ ਹੋਏ, ਓਹੋ ਹੋ ਯਾਦ ਆ ਗਿਆ। ਲਓ ਜੀ ਘੁਮਾ ਲਓ ਗੱਡੀਆਂ।
ਕਮੈਂਟਸ ਅੱਛਾ ਚੱਲ ਥੱਲੇ ਚਲੇ ਗਏ, ਮੈਂ ਕਿਹਾ ਹੋਰ ਨਹੀਂ ਆ। ਕਮੈਂਟਸ ਭੇਜ ਦਿਓ ਜੀ ਤੁਸੀਂ ਜਿਹੜੇ ਭੈਣ ਭਰਾ ਦੇਖ ਰਹੇ ਆ। ਔਰ ਠੰਡ ਬੜੀ ਹੋ ਗਈ ਅੱਜ, ਮੇਰੇ ਖਿਆਲ ਟੈਂਪਰੇਚਰ ਬਾਰਾਂ ਤੇਰਾਂ ਹੈਗਾ, ਬਾਰਾਂ ਤੇਰਾਂ ਕਿਆ ਹੈ ਨਾ, ਬਾਰਾਂ ਤੇਰਾਂ ਦੇ ਆਸ-ਪਾਸ ਟੈਂਪਰੇਚਰ ਹੈਗਾ।
ਹੋਣਾ ਭਾਜੀ ਇੰਨਾ ਕੁ ਤਾਂ ਸਵੇਰ ਦਾ। ਹਾਂਜੀ।
ਪਰ ਇੱਕ ਗੱਲ ਹੈ, ਨਵੇਂ ਸ਼ਹਿਰ 'ਚ ਰੇਹੜੀਆਂ ਹਮੇਸ਼ਾ ਫੁੱਲ ਹੁੰਦੀਆਂ, ਚਾਹੇ ਮੀਂਹ ਹੋਵੇ, ਚਾਹੇ ਧੁੱਪ ਹੋਵੇ, ਚਾਹੇ ਠੰਡੀ ਹਵਾ ਦਾ ਬੁੱਲਾ ਚੱਲੇ, ਚਾਹੇ ਗਰਮ ਹਵਾ ਚੱਲੇ, ਲੂ ਵਗੇ, ਰੇਹੜੀਆਂ ਤੇ ਹਮੇਸ਼ਾ ਰਸ਼ ਰਹਿੰਦਾ ਔਰ ਉਨਾ ਹੀ ਰਸ਼ ਡਾਕਟਰਾਂ ਦੇ ਰਹਿੰਦਾ। ਆਪਣੀ ਸਿਹਤ ਦਾ ਘੱਟ ਖਿਆਲ ਕਰਦੇ ਨੇ ਲੋਕ, ਮਿਲਾਵਟੀ ਖਾਣੇ ਤੋਂ ਬਚੋ। ਵੈਸੇ ਤਾਂ ਬਾਹਰਲਾ ਘੱਟ ਹੀ ਖਾਣਾ ਚਾਹੀਦਾ, ਚਲੋ ਅਸੀਂ ਪ੍ਰਮੋਸ਼ਨ ਤਾਂ ਕਰਦੇ ਰਹਿੰਦੇ ਹਾਂ, ਲੇਕਿਨ ਫਿਰ ਵੀ ਅਸੀਂ ਜਿਨ੍ਹਾਂ ਦੀ ਕਰੀਦੀ ਐ ਚੈੱਕ ਕਰਕੇ ਕਰੀਦਾ, ਇੱਕ ਵਾਰੀ ਕਿਚਨ 'ਚ ਗੇੜਾ ਮਾਰ ਕੇ ਹੀ ਕਰੀਦਾ, ਉਹ ਨਹੀਂ ਕਰਦੇ। ਪਰ ਫਿਰ ਵੀ ਤੁਸੀਂ ਵਾਧੂ ਖਿਆਲ ਰੱਖੋ ਜਦੋਂ ਵੀ ਕਿਤੇ ਜਾਂਦੇ ਆਉਂਦੇ ਆ, ਕਿਸੇ ਗੱਲ ਤੇ ਵੀ ਅੱਖਾਂ ਬੰਦ ਕਰਕੇ ਭਰੋਸਾ ਕਰਨ ਦੀ ਲੋੜ ਨਹੀਂ। ਆ ਲੈ ਉਹ ਬੰਦਾ ਰਿਕਸ਼ੇ ਤੇ ਬੈਠਾ ਬੈਠਾ ਸੋਈ ਜਾਂਦਾ, ਮਿਹਨਤ ਕਰਦੇ ਰਿਕਸ਼ੇ ਵਾਲੇ। ਯੈਸ, ਲਓ ਜੀ ਆ ਗਈ ਲਾਈਟਾਂ, ਲਾਈਟਾਂ ਆ ਗਈਆਂ। ਠੀਕ ਹੈ ਜੀ, ਵੀਡੀਓ ਨੂੰ ਇੱਥੇ ਰੈਪ ਅਪ ਕਰਦੇ ਹਾਂ। ਜਿੰਨਾ ਕੁ ਤੁਸੀਂ ਪਿਆਰ ਦੇ ਰਹੇ ਹੋ ਓਨਾ ਦਿੰਦੇ ਰਹੋ, ਤੁਹਾਡੇ ਪਿਆਰ ਸਦਕਾ ਗੱਡੀ ਚੱਲਦੀ ਰਹਿਣੀ ਹੈ। ਔਰ ਹੁਣ ਤਾਂ ਕੋਈ ਪਿਆਰ ਨਵੇਂ ਸ਼ਹਿਰ ਨੂੰ ਪਿਆਰ ਕਰਨ ਵਾਲਾ ਹੀ ਆ ਕੇ ਨਵੇਂ ਸ਼ਹਿਰ ਦਾ ਸੁਧਾਰ ਕਰੂਗਾ ਔਰ ਤੁਹਾਨੂੰ ਉਹਦਾ ਸਾਥ ਦੇਣਾ ਪੈਣਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਧੰਨਵਾਦ।